ਆਉਣ ਵਾਲੇ ਦਿਨਾਂ 'ਚ ਇੱਥੇ ਮੇਲਾ ਲੱਗ
Hey guys, back to my channel. I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਸੈਰ ਕਰਨ ਤੇ ਨਾਲ ਸਾਡੇ ਚੱਲੀ ਆ ਸਵੀਟੀ ਤੇ ਇਹ ਬਹੁਤ ਜ਼ਿਆਦਾ ਐਕਸਾਈਟਡ ਆ। ਤੇ ਆਓ ਇਹਨੂੰ ਪਾਉਂਦੇ ਆ ਸਵੀਟੀ। ਸਵੀਟੀ ਆ ਜਾ। ਰੁਕ ਜਾ। ਚਲੋ ਗਾਇਸ, ਹੁਣ ਆਪਾਂ ਚੱਲੇ ਆ। ਕਿੱਥੇ ਜਾਣਾ? ਕਿੱਥੇ? ਗਾਇਸ, ਸਬਸਕ੍ਰਾਈਬ ਕਰ ਦਿਓ ਜਰੂਰ। ਗਾਇਸ, ਆ ਸਾਡੇ ਗਲੀਆਂ ਦੇ ਪਿੰਡ ਦੀਆਂ। ਚਿੜੂ। ਜਾਂਦੀ ਨਾ।
ਆਹ ਆ ਜੀ ਗੁਰਦੁਆਰਾ। ਆਉਣ ਵਾਲੇ ਦਿਨਾਂ 'ਚ ਇੱਥੇ ਮੇਲਾ ਲੱਗਣ ਵਾਲਾ, ਉਹ ਵੀ ਤੁਹਾਨੂੰ ਆਉਣ ਵਾਲੇ ਵਲੋਗ ਦੇ ਵਿੱਚ ਦਿਖੂਗਾ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਵਧੀਆ ਲੱਗੇ ਤੇ ਲਾਈਕ ਵੀ। ਆ ਰੀਆ ਡਈ ਸੈਰ ਕਰਾਉਣ। ਇੱਥੇ ਹੀ।
ਓ ਬੀੜੀ ਲੱਗੀ। ਗਾਇਸ, ਉੱਤੇ ਪੰਘੂੜੇ ਲੱਗੇ ਹੋਏ ਆ ਤੇ
ਪੰਘੂੜੇ ਲੱਗੇ ਨਹੀਂ ਆ, ਹਲੇ ਤਿਆਰ ਕਰਨ ਦੇ ਆ। ਤਿਆਰ ਕਰਕੇ।
ਗਾਇਸ, ਇੱਥੇ 22 ਤਰੀਕ ਨੂੰ ਮੇਲਾ ਵਾ ਤੇ ਤੁਹਾਨੂੰ ਵੀ ਵਿਖਾਵਾਂਗੇ ਅਸੀਂ ਗਾਇਸ। ਹੋਰ ਮਾੜਾ ਜਿਹਾ ਗਾਂਹ ਚੱਲ ਜਾਓ। ਭਾਈ ਮੰਡੀ ਆ ਗਿਆ। ਦੇ ਪੈਲੀਆਂ ਵਾ ਇੱਥੇ, ਉਹ ਗੁਰਦੁਆਰੇ ਦੇ ਜਿਹੜਾ ਤੁਹਾਨੂੰ ਹੁਣੇ ਵਿਖਾਇਆ ਸੀ, ਉਹਦੇ ਨਾਲ ਦੀਆਂ ਪੈਲੀਆਂ ਏ ਤੇ ਬਹੁਤ ਬਹੁਤ ਵੱਡੀਆਂ, ਦੂਰ ਦੂਰ ਤੱਕ ਜਿੱਥੇ ਤੁਹਾਨੂੰ ਦੇਖ ਸਕਦੀਆਂ ਏ, ਉੱਥੇ ਤੱਕ ਪੈਲੀਆਂ ਏ। ਗਾਇਸ, ਹੁਣ ਆਪਾਂ ਪੈਲੀਆਂ 'ਚ ਆ ਕੇ ਖੇਡਣ ਦੇ ਆ ਤੇ ਸਵੀਟੀ ਵੀ ਨਾਲ ਹੀ ਡਈ ਆ ਤੇ ਉਹਨੇ ਆਪਣੀ ਜੀਭ ਪੂਰੀ ਕਾਲੀ ਕਰ ਚੁੱਕੀ ਆ।
ਇਹ ਚਾਓ ਚਾਓ ਬਣਿਆ।
ਚਾਓ ਚਾਓ। ਚਲੋ।
ਇਹ ਕੋਈ ਚਾਓ ਚਾਓ ਬਣ ਗਿਆ ਹੁਣ।
ਸਵੀਟੀ ਭੱਜੀਏ, ਚਲ ਆ ਭੱਜੀਏ।
ਏ ਮੈਂ ਕੂੜੇ ਏ ਕਿਤੇ ਦੂਰਿਆ ਏ।
ਗਾਇਸ, ਦੇਖੋ।
ਚੱਲੀਏ ਹੁਣ, ਬਥੇਰੀ ਸੈਰ ਕਰ ਲਈ ਆ। ਹਾਂ, ਚਲੋ ਫਿਰ ਚੱਲੀਏ ਘਰ ਨੂੰ, ਬਥੇਰੀ ਸੈਰ ਕਰ ਲਈ ਹੁਣ। ਹੈਂ, ਚਲੇ ਸਵੀਟੀ, ਕੀ ਗਵਾਚ ਗਿਆ ਤੇਰਾ?
ਸੋਨਾ। ਗਾਇਸ, ਹੁਣ ਆਪਾਂ ਘਰੇ ਜਾਂਦੇ ਆ ਤੇ ਆਹ ਦੇਖ ਸਕਦੇ ਜੇ ਤੁਸੀਂ। ਗਾਇਸ, ਹੁਣ ਆਪਾਂ ਪੂਰਾ ਦਾ ਪੂਰਾ ਥੱਕ ਚੁੱਕੇ ਆ ਤੇ ਮੇਰੇ ਪੈਰ ਬਹੁਤ ਜ਼ਿਆਦਾ ਪੀੜ ਹੁੰਦੇ ਤੇ ਹੁਣ ਆਪਾਂ ਘਰ ਨੂੰ ਚੱਲੇ ਆ, ਘਰ ਨੂੰ ਚੱਲੇ ਨਹੀਂ ਜਾਂਦੇ ਆ। ਤੇ ਗਾਇਸ, ਆ ਸਾਡੀ ਗਲੀ ਆ ਤੇ ਤੁਹਾਨੂੰ ਘਰ ਜਾ ਕੇ ਮਿਲਦੇ ਆ। ਹੁਣ ਆਪਾਂ ਘਰ ਆ ਚੁੱਕੇ ਆ। ਔਰ ਗਾਇਸ, ਹੁਣ ਆਪਾਂ ਫੇਰ ਸੈਰ ਕਰਕੇ ਹੁਣ ਫੇਰ ਘਰੇ ਆ ਕੇ ਫੇਰ ਚੱਲੇ ਆ। ਨਾਲ ਹੁਣ ਇਹ ਵੀ ਚੱਲਾ ਦੁਕਾਨ ਤੇ ਨਾਲ ਭੋਲੂ। ਹੁਣ ਆਪਾਂ ਦੁਕਾਨ ਤੇ ਚੱਲੇ ਆ ਤੇ ਆਪਾਂ ਉੱਥੋਂ ਸੈਰ ਕਰਕੇ ਆ ਕੇ ਹੁਣ ਫਿਰ ਚੱਲੇ ਆ। ਚਲੋ ਫਿਰ ਚੱਲਦੇ ਹਾਂ। ਗਾਇਸ, ਆਹ ਮਕਾਨ ਪੂਰਾ ਖਾਲੀ ਖਾਲੀ ਪਿਆ ਹੋਇਆ ਹੈ। ਇਹ ਆਹ ਵਾਲੇ ਗੁਰਦੁਆਰੇ ਦਾ ਹੈ।
ਬੈਕ ਕਰਦੇ ਤੂੰ, ਇਹ ਨਹੀਂ ਦੱਸਣਾ।
ਗਾਇਸ, ਹੁਣ ਆਪਾਂ ਚੀਜ਼ ਲੈ ਕੇ ਘਰ ਨੂੰ ਚੱਲੇ ਆ। ਗਾਇਸ, ਹੁਣ ਆਪਾਂ ਘਰ ਨੂੰ ਆ ਚੁੱਕੇ ਆ।
ਚੱਲ।
ਹੁਣ ਆਪਾਂ ਘਰੇ ਆ ਚੁੱਕੇ ਆ ਤੇ ਆਪਾਂ ਆ ਕੇ ਪੇਟ ਪੂਜਾ ਵੀ ਕਰ ਲਈ ਆ। ਤੇ ਇਸ ਵਲੋਗ ਨੂੰ ਐਂਡ ਕਰਦੇ ਆ ਤੇ ਅਗਲੀ ਵੀਡੀਓ ਆਊਗੀ ਤੇ ਹੁਣ ਕਰਦੇ ਐਂਡ ਤੇ ਟੇਕ ਕੇਅਰ। ਅਗਲੇ ਵਲੋਗ ਨਾਲ ਬਣੇ ਰਹੋ। Bye bye.